ਜਿਹੜੀਆਂ ਬੱਚੀਆਂ ਦੀ ਹੈ ਮਨਸੀਰਤ ਕੌਰ ਸੁਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਜਸਕਰਨ ਕੌਰ ਸੁਪੁੱਤਰੀ ਸਰਦਾਰ ਸੰਦੀਪ ਸਿੰਘ। ਦੂਜੀ ਪੋਜੀਸ਼ਨ ਵੀ ਦੋ ਬੱਚੀਆਂ ਦੀ ਹੈ, ਮਨਸੀਰਤ ਕੌਰ ਸੁਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਜਸਕਰਨ ਕੌਰ ਸੁਪੁੱਤਰੀ ਸਰਦਾਰ ਸੰਦੀਪ ਸਿੰਘ। ਹਾਂਜੀ, ਪਹਿਲੀ ਦੂਸਰੀ ਪੋਜੀਸ਼ਨ। ਨਹੀਂ ਨਹੀਂ, ਇੱਕ ਭੈਣ। ਨਹੀਂ ਨਹੀਂ, ਪਹਿਲੀ ਪੋਜੀਸ਼ਨ ਤੇ ਜੋ ਬੱਚੀਆਂ ਹਨ, ਏਕਮਜੋਤ ਕੌਰ ਪੁੱਤਰੀ ਸਰਦਾਰ ਹਰਪ੍ਰੀਤ ਸਿੰਘ, ਏਕਮਜੋਤ ਕੌਰ ਪੁੱਤਰੀ ਸਰਦਾਰ ਹਰਪ੍ਰੀਤ ਸਿੰਘ ਅਤੇ ਮਨਸੀਰਤ ਕੌਰ ਧਾਲੀਵਾਲ, ਇਹ ਦੋ ਬੱਚੀਆਂ ਪਹਿਲੀ ਪੋਜੀਸ਼ਨ ਤੇ ਹਨ। ਜਿਹੜੇ ਬੱਚੇ ਸਨਮਾਨ ਲੈ ਰਹੇ ਹਨ, ਉਹ ਕਿਰਪਾ ਕਰਕੇ ਇੱਥੇ ਨੇੜੇ ਹੀ ਬੈਠ ਜਾਣ, ਕਿਉਂਕਿ ਬਾਅਦ ਵਿੱਚ ਉਹਨਾਂ ਬੱਚਿਆਂ ਦੀ ਆਪਾਂ ਇੱਕ ਗਰੁੱਪ ਫੋਟੋ ਕਰਨੀ ਹੈ ਅਖਬਾਰ ਵਿੱਚ ਦੇਣ ਦੇ ਲਈ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਸਨਮਾਨ ਲੈਣ ਤੋਂ ਬਾਅਦ ਨੇੜੇ ਹੀ ਬੈਠ ਜਾਣ। ਉਸ ਤੋਂ ਬਾਅਦ ਜੋ 14 ਸਾਲ ਤੱਕ ਦੀ ਉਮਰ ਦੀਆਂ ਬੱਚੀਆਂ ਸੀ, ਉਹਨਾਂ ਦੀਆਂ ਪੋਜੀਸ਼ਨਾਂ ਬੋਲਣ ਜਾ ਰਿਹਾ ਮੈਂ। ਤੀਜੀ ਪੋਜੀਸ਼ਨ ਜਸਦੀਪ ਕੌਰ ਸੁਪੁੱਤਰੀ ਸਰਦਾਰ ਸਤਨਾਮ ਸਿੰਘ, ਇਹ ਬੱਚੀ ਤੀਸਰੀ ਪੋਜੀਸ਼ਨ ਤੇ ਰਹੀ ਹੈ 14 ਸਾਲ ਉਮਰ ਤੱਕ ਉਮਰ ਵਰਗ ਦੇ ਵਿੱਚੋਂ। ਜਸਦੀਪ ਕੌਰ ਸੁਪੁੱਤਰੀ ਸਰਦਾਰ ਸਤਨਾਮ ਸਿੰਘ। ਦੂਸਰੀ ਪੋਜੀਸ਼ਨ ਤੇ ਦੋ ਬੱਚੀਆਂ ਨੇ ਜਿਨ੍ਹਾਂ ਦੇ ਬਿਲਕੁਲ ਬਰਾਬਰ ਲੰਬਾਈ ਸੀ ਕੇਸਾਂ ਦੀ, ਤਰਨਵੀਰ ਕੌਰ ਸੁਪੁੱਤਰੀ ਸਰਦਾਰ ਨਿਰਮਲ ਸਿੰਘ ਅਤੇ ਹਰਮਨਦੀਪ ਕੌਰ ਸੁਪੁੱਤਰੀ ਸਰਦਾਰ ਜਗਸੀਰ ਸਿੰਘ। ਇਹ ਦੋਨੋਂ ਬੱਚੀਆਂ ਦੂਸਰੀ ਪੋਜੀਸ਼ਨ ਤੇ ਹਨ।
ਤੇ ਪਹਿਲੀ ਪੋਜੀਸ਼ਨ ਹੈ ਜਿਸ ਬੱਚੀ ਦੀ, ਮਹਿਕਜੋਤ ਕੌਰ ਸੁਪੁੱਤਰੀ ਸਰਦਾਰ ਅਮਨਦੀਪ ਸਿੰਘ। ਮਹਿਕਜੋਤ ਕੌਰ ਸੁਪੁੱਤਰੀ ਸਰਦਾਰ ਅਮਨਦੀਪ ਸਿੰਘ, ਇਸ ਬੱਚੀ ਦੀ ਪਹਿਲੀ ਪੋਜੀਸ਼ਨ ਹੈ। ਉਸ ਤੋਂ ਬਿਨਾਂ ਜਿਹੜੀਆਂ ਬੱਚੀਆਂ ਨੇ ਲੰਮੇ ਕੇਸ ਮੁਕਾਬਲਿਆਂ ਦੇ ਵਿੱਚ ਭਾਗ ਲਿਆ ਸੀ, ਬੇਸ਼ੱਕ ਉਹਨਾਂ ਦੀ ਪੋਜੀਸ਼ਨ ਥੋੜ੍ਹੀ ਬਹੁਤ ਲੰਬਾਈ ਘੱਟ ਹੋਣ ਕਰਕੇ ਕੇਸਾਂ ਦੀ ਨਹੀਂ ਆਈ, ਜਿਨ੍ਹਾਂ ਦੇ ਵਿੱਚ ਬੱਚੀ ਹੈ ਪਾਕਪ੍ਰੀਤ ਕੌਰ ਸੁਪੁੱਤਰੀ ਸਰਦਾਰ ਹਰਮਿੰਦਰ ਸਿੰਘ, ਪ੍ਰਭਨੀਤ ਕੌਰ ਸੁਪੁੱਤਰੀ ਸਰਦਾਰ ਕੇਵਲ ਸਿੰਘ, ਪ੍ਰਭਲੀਨ ਕੌਰ ਸੁਪੁੱਤਰੀ ਸਰਦਾਰ ਹਰਦੀਪ ਸਿੰਘ, ਸੁਖਮਣੀ ਕੌਰ ਸੁਪੁੱਤਰੀ ਸਰਦਾਰ ਕੁਲਦੀਪ ਸਿੰਘ। ਇਹ ਬੱਚੀਆਂ ਵੀ ਆ ਜਾਣ। ਤੇ ਜਿਹੜੀਆਂ ਬੱਚੀਆਂ ਨੇ 10 ਤੋਂ 14 ਸਾਲ ਉਮਰ ਵਰਗ ਦੇ ਵਿੱਚ ਭਾਗ ਲਿਆ ਸੀ, ਅਨੁਰੀਤ ਕੌਰ ਸੁਪੁੱਤਰੀ ਸਰਦਾਰ ਸੁਖਵਿੰਦਰ ਸਿੰਘ, ਅਨੁਰੀਤ ਕੌਰ ਸੁਪੁੱਤਰੀ ਸਰਦਾਰ ਸੁਖਵਿੰਦਰ ਸਿੰਘ, ਇਹ ਭਾਗ ਲੈਣ ਵਾਲੇ ਬੱਚੇ ਸੀ। ਉਸ ਤੋਂ ਬਾਅਦ ਜੋ 14 ਸਾਲ ਤੱਕ ਦੀ ਉਮਰ ਦੇ ਅੰਮ੍ਰਿਤਧਾਰੀ ਬੱਚੇ ਹਨ, ਗੁਰਵੀਰ ਸਿੰਘ ਸੁਪੁੱਤਰ ਸਰਦਾਰ ਸੁਖਵਿੰਦਰ ਸਿੰਘ, ਸੁਖਮਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਮਨਪ੍ਰੀਤ ਸਿੰਘ, ਸੁਖਵੀਰ ਸਿੰਘ ਸੁਪੁੱਤਰ ਸਰਦਾਰ ਮੇਜਰ ਸਿੰਘ, ਧਰਮਵੀਰ ਸਿੰਘ ਸੁਪੁੱਤਰ ਸਰਦਾਰ ਨਿਰਮਲ ਸਿੰਘ, ਫਤਿਹਵੀਰ ਸਿੰਘ ਸੁਪੁੱਤਰ ਸਰਦਾਰ ਰਣਜੀਤ ਸਿੰਘ, ਪਰਮਿੰਦਰ ਸਿੰਘ ਸੁਪੁੱਤਰ ਸਰਦਾਰ ਜਸਵੀਰ ਸਿੰਘ। ਇਸ ਤੋਂ ਬਾਅਦ ਜਿਹੜੇ ਬੱਚੇ ਸ਼ਾਮ ਨੂੰ ਰੁਮਾਲਾ ਸਾਹਿਬ ਬਦਲਣ ਦੀ ਸੇਵਾ ਕਰਦੇ ਹਨ ਤੇ ਸ਼ਸਤਰ ਲਗਾਉਣ ਦੀ ਸੇਵਾ ਕਰਦੇ ਹਨ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਜੋਬਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਦਵਿੰਦਰ ਸਿੰਘ, ਜੇਕਰ ਬੱਚੇ ਹਾਜ਼ਰ ਨੇ।
ਅਨਮੋਲ ਸਿੰਘ ਸੁਪੁੱਤਰ ਸਰਦਾਰ ਜਗਤਾਰ ਸਿੰਘ।
ਤੇਰੇ ਪੋਤੇ ਦਾ ਕੀ ਨਾਮ ਆ? ਤੇਰੇ ਪੁੱਤਾਂ ਦਾ ਕੀ ਨਾਮ?
ਫਤਿਹਵੀਰ ਸਿੰਘ ਸੁਪੁੱਤਰ ਸਰਦਾਰ ਰਣਜੀਤ ਸਿੰਘ, ਸੁਖਮਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਮਨਪ੍ਰੀਤ ਸਿੰਘ, ਧਨਵੀਰ ਸਿੰਘ ਸੁਪੁੱਤਰ ਸਰਦਾਰ ਨਿਰਮਲ ਸਿੰਘ। ਇਹ ਬੱਚੇ ਹਰ ਰੋਜ਼ ਸ਼ਾਮ ਨੂੰ 8, 8:30 ਵਜੇ ਤੱਕ ਸੇਵਾ ਕਰਕੇ ਜਾਂਦੇ ਹਨ। ਇਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਸੋ ਇਹਨਾਂ ਸਨਮਾਨਾਂ ਤੋਂ ਉਪਰੰਤ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਹੁਣ ਦੇਗ ਵਰਤੇਗੀ ਤੇ ਉਸ ਤੋਂ ਉਪਰੰਤ ਗੁਰੂ ਕੇ ਲੰਗਰਾਂ ਦੇ ਵਿੱਚ ਸਰਬੱਤ ਸੰਗਤ ਨੇ ਪ੍ਰਸਾਦਾ ਛਕ ਕੇ ਜਾਣਾ ਹੈ। ਸੋ ਕਮੇਟੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਦੇਗਾਂ ਪ੍ਰਾਪਤ ਕਰਨ ਤੋਂ ਬਾਅਦ ਗੁਰੂ ਕੇ।